ਗੁਰਬਾਣੀ ਦੇ ਵਿੱਚ ਲਿਖਿਆ ਹੈ, ਸੋਈ ਮੌਲਾ ਜਿਨ ਜਗ ਮੌਲਾਇਆ, ਹਰਿਆ ਕੀਆ ਸੰਸਾਰੋ। ਉਹ ਰੱਬ ਆਪ ਮੌਲਾ ਹੈ, ਉਹ ਸਾਰੇ ਸੰਸਾਰ ਨੂੰ ਹਰਿਆ ਭਰਿਆ ਕਰ ਦਿੰਦਾ ਹੈ, ਉਹ ਹਰ ਇੱਕ ਦੇ ਜ਼ਿੰਦਗੀ ਦੇ ਅੰਦਰ ਰੰਗ ਭਰ ਦਿੰਦਾ ਹੈ। ਜਿਹਨੂੰ ਗੁਰਬਾਣੀ ਦੇ ਵਿੱਚ ਆਪਾਂ ਇਦਾਂ ਵੀ ਪੜ੍ਹਦੇ ਹਾਂ, ਸੂਕੇ ਹਰੇ ਕੀਏ ਖਿਨ ਮਾਹੇ। ਗੁਰੂ ਪਲ ਲਾਉਂਦਾ ਹੈ ਸੁੱਕਿਆਂ ਹੋਇਆਂ ਨੂੰ, ਭਾਵ ਰੱਬ ਨਾਲੋਂ ਟੁੱਟਿਆਂ ਹੋਇਆਂ ਨੂੰ ਆਪਣੇ ਨਾਲ ਜੋੜਨ ਦੇ ਲਈ ਗੁਰੂ ਤੇ ਇੱਕ ਪਲ ਲਾਉਂਦਾ ਹੈ। ਇੱਕ ਪਲ ਹੀ ਲਾਇਆ ਸੀ ਨਾ ਸੱਜਣ ਠੱਗ, ਇੱਕ ਸ਼ਬਦ ਹੀ ਪੜ੍ਹਿਆ ਸੀ, ਊਜਲ ਕੇਹਾ ਚਿਲਕਣਾ ਘੁੱਟ ਮੁਕਾਲਣੀ ਮੱਸ। ਇੱਕੋ ਸ਼ਬਦ ਪੜ੍ਹਿਆ, ਬਦਲ ਗਿਆ। ਬ੍ਰਹਮਦਾਸ ਕਿੱਡਾ ਵੱਡਾ ਗਿਆਤਾ ਸੀ, ਕਿੰਨਾ ਗਿਆਨ ਰੱਖਣ ਵਾਲਾ ਉਹ ਬੰਦਾ ਸੀ। ਹੰਕਾਰ ਨਾਲ ਭਰਿਆ ਹੋਇਆ ਗੁਰੂ ਨਾਨਕ ਨੂੰ ਛੋਟੀ ਉਮਰ ਦਾ ਵੇਖ ਕੇ ਕਹਿੰਦਾ, ਇਹ ਮੇਰਾ ਕੀ ਬਦਲ ਲਏਗਾ? ਜਦੋਂ ਗੁਰੂ ਨਾਨਕ ਦੇ ਨਾਲ ਸ਼ਬਦ ਵਿਚਾਰ ਹੋਈ ਬ੍ਰਹਮਦਾਸ ਦੀ, ਤੇ ਬ੍ਰਹਮਦਾਸ ਨੇ ਆਪਣੇ ਸਾਰੇ ਗ੍ਰੰਥ ਗੁਰੂ ਨਾਨਕ ਦੇ ਅੱਗੇ ਰੱਖ ਦਿੱਤੇ ਕਿ ਗੁਰੂ ਨਾਨਕ, ਤੇਰੀ ਵਿਚਾਰ ਦੇ ਅੱਗੇ ਮੇਰਾ ਗਿਆਨ ਕਿਸੇ ਕੰਮ ਦਾ ਨਹੀਂ। ਇੱਕ ਸ਼ਬਦ ਹੀ ਸੀ ਨਾ, ਇੱਕ ਵਿਚਾਰ ਸੀ ਨਾ, ਇੱਕ ਪਲ ਸੀ ਨਾ, ਮੌਲਿਆ ਸੀ ਨਾ। ਗੁਰੂ ਨਾਨਕ ਆਪ ਮੌਲਿਆ ਹੋਇਆ ਸੀ, ਆਪ ਹਰਿਆ ਭਰਿਆ ਸੀ। ਜਿਹੜਾ ਵੀ ਉਹਦੇ ਕੋਲ ਗਿਆ, ਗੁਰੂ ਨਾਨਕ ਨੇ ਉਹਨੂੰ ਹਰਿਆ ਭਰਿਆ ਕਰ ਦਿੱਤਾ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੰਤ ਪੁਰਖ ਅਪਾਰ। ਉਹ ਅਕਾਲ ਪੁਰਖ ਹੈ, ਉਸ ਬਹੁਤ ਵੱਡਾ ਸਮਰੱਥ ਹੈ, ਤੇ ਉਹਦੇ ਨਾਲ ਜਿਹੜਾ ਮਿਲ ਜਾਂਦਾ ਹੈ, ਉਹ ਉਹਦੇ ਵਰਗਾ ਹੋ ਜਾਂਦਾ ਹੈ। ਭਾਈ ਲਹਿਣਾ ਗੁਰੂ ਨਾਨਕ ਨੂੰ ਮਿਲਿਆ ਤੇ ਗੁਰੂ ਅੰਗਦ ਹੋ ਗਿਆ। ਅਮਰਦਾਸ ਗੁਰੂ ਅੰਗਦ ਸਾਹਿਬ ਨੂੰ ਮਿਲਿਆ ਤੇ ਗੁਰੂ ਅਮਰਦਾਸ ਹੋ ਗਿਆ। ਭਾਈ ਜੇਠਾ ਗੁਰੂ ਅਮਰਦਾਸ ਪਾਤਸ਼ਾਹ ਨੂੰ ਮਿਲਿਆ ਤੇ ਗੁਰੂ ਰਾਮਦਾਸ ਹੋ ਗਿਆ। ਜਿਹੜਾ ਮਿਲਦਾ ਹੈ, ਉਹ ਹਰਿਆ ਭਰਿਆ ਹੋ ਜਾਂਦਾ ਹੈ। ਕਿੰਨੇ ਹੀ ਸਿੱਖ ਨੇ ਜਿਹੜੇ ਇੱਕ ਵਾਰ ਗੁਰੂ ਨੂੰ ਮਿਲੇ ਤੇ ਗੁਰੂ ਦੇ ਹੋ ਕੇ ਰਹਿ ਗਏ, ਗੁਰੂ ਤੋਂ ਪਾਸੇ ਨਾ ਹੋ ਸਕੇ, ਗੁਰੂ ਦੇ ਉਪਦੇਸ਼ ਨੂੰ ਕਮਾ ਲਿਆ। ਕੀ ਹੋਇਆ? ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੰਤ ਪੁਰਖ ਅਪਾਰ। ਤੇ ਐਸੇ ਪੁਰਖ ਨੂੰ ਉਸ ਤੋਂ ਬਾਅਦ ਚ ਕੀ ਹੋਇਆ? ਹਰ ਮਿਲਣੇ ਨੂੰ ਮਨ ਲੋਚਦਾ। ਜਦੋਂ ਸਮਝ ਲੱਗ ਗਈ ਕਿ ਅਕਾਲ ਪੁਰਖ ਇੰਨਾ ਸਮਰੱਥ ਹੈ, ਉਹ ਸੁੱਕਿਆਂ ਨੂੰ ਹਰੇ ਕਰ ਦਿੰਦਾ ਹੈ, ਉਹ ਬਲਵਾਨ ਕਰ ਦਿੰਦਾ ਹੈ, ਉਹ ਤਾਕਤਵਰ ਕਰ ਦਿੰਦਾ ਹੈ, ਉਹ ਸਾਨੂੰ ਬਰਾਬਰ ਦੇ ਕਰ ਦਿੰਦਾ ਹੈ, ਗੁਰੂ ਆਪਣੇ ਕੋਲ ਬਿਠਾ ਦਿੰਦਾ ਹੈ, ਗੁਰੂ ਸਾਨੂੰ ਖਾਲਸੇ ਬਣਾ ਲੈਂਦਾ ਹੈ। ਜਦੋਂ ਇਹ ਗੱਲ ਦੀ ਸਮਝ ਆਈ, ਹਰ ਮਿਲਣੇ ਨੂੰ ਮਨ ਲੋਚਦਾ, ਫਿਰ ਮਨ ਲੋਚਣ ਲੱਗ ਪਿਆ। ਮਨ ਅੰਦਰ ਇੱਕੋ ਹੀ ਤਾਂਘ ਪੈਦਾ ਹੋ ਗਈ ਕਿ ਹੇ ਅਕਾਲ ਪੁਰਖ, ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ।
ਫਿਰ ਇੱਕੋ ਅਰਦਾਸ ਹੋ ਗਈ। ਫਿਰ ਜਿਸ ਕੋਲ ਵੀ ਬੈਠਾ, ਇਹ ਸੋਚਿਆ ਕਿ ਮੈਂ ਇਸ ਨਾਲ ਗੁਰੂ ਦੇ ਸ਼ਬਦ ਦੀ ਗੱਲ ਕਰਾਂ, ਗੁਰੂ ਦੇ ਵਿਚਾਰ ਦੀ ਗੱਲ ਕਰਾਂ। ਇੱਕੋ ਹੀ ਮਨ ਵਿੱਚ ਖਿਆਲ ਆ ਗਿਆ, ਇੱਕੋ ਹੀ ਉਪਦੇਸ਼ ਗੁਰੂ ਦੀ ਜ਼ਿੰਦਗੀ ਦੇ ਵਿੱਚ ਆ ਗਿਆ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਜਦੋਂ ਮਨ ਵਿੱਚ ਲਾਲਚ ਪੈਦਾ ਹੋਇਆ, ਲੋਚਨਾ ਪੈਦਾ ਹੋਈ ਕਿ ਮੈਂ ਗੁਰੂ ਨੂੰ ਮਿਲਣਾ ਹੈ, ਫਿਰ ਗੱਲ ਆ ਗਈ ਕਰਮ ਦੇ ਉੱਤੇ, ਕਰਮ ਮਿਲਾਵਣਹਾਰ। ਆਪਾਂ ਰੋਜ਼ ਪੜ੍ਹਦੇ ਹਾਂ, ਕਰਮੀ ਆਪੋ, ਕਰਿਓ ਕਿਰਪਾ ਸਾਰੇ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਰਮਾਂ ਦੇ ਉੱਤੇ ਗੱਲ ਮੁੱਕਣੀ ਹੈ। ਇੱਕ ਉਦਾਹਰਣ ਦੇ ਕੇ ਮੈਂ ਸਪਸ਼ਟ ਕਰ ਦਵਾਂ। ਮੰਨ ਲਓ ਇੱਕ ਜੱਜ ਹੈ, ਉਹ ਜਦੋਂ ਕਿਸੇ ਦੇ ਹੱਕ ਵਿੱਚ ਫੈਸਲਾ ਸੁਣਾਉਂਦਾ ਹੈ, ਉਹਦੀ ਸਾਰੀ ਰਿਪੋਰਟ ਵੇਖਦਾ ਹੈ, ਉਹਦੀ ਸਾਰੀ ਪ੍ਰੋਫਾਈਲ ਵੇਖਦਾ ਹੈ। ਜਦੋਂ ਕਿਸੇ ਦੇ ਵਿਰੋਧ ਵਿੱਚ ਫੈਸਲਾ ਸੁਣਾਉਂਦਾ ਹੈ ਤੇ ਉਦੋਂ ਵੀ ਉਹਦੀ ਸਾਰੀ ਰਿਪੋਰਟ ਵੇਖਦਾ ਹੈ। ਹਾਂ, ਅੱਜ ਦੇ ਜੱਜ ਵਿਕਾਊ ਹੋ ਸਕਦੇ ਨੇ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਜਿਹੜਾ ਉੱਪਰ ਬੈਠਾ ਅਕਾਲ ਪੁਰਖ ਹੈ ਨਾ, ਸਾਡੀ ਜ਼ਿੰਦਗੀ ਨੂੰ ਸਵਾਰਨ ਵਾਲਾ ਜਿਹੜਾ ਅਕਾਲ ਪੁਰਖ ਹੈ, ਜਿਹੜਾ ਸਮਰੱਥ ਪੁਰਖ ਅਪਾਰ ਹੈ, ਉਹ ਸੱਚ ਤੇ ਨਿਬੇੜਾ ਕਰਦਾ ਹੈ। ਉਹਨੂੰ ਕਿਸੇ ਦੇ ਕਹਿਣ ਦੀ ਤੇ ਕਿਸੇ ਦੀ ਸੁਣਨ ਦੀ ਲੋੜ ਨਹੀਂ ਹੈ। ਉਹ ਬਿਨ ਬੋਲਿਆਂ ਸਭ ਕੁਛ ਜਾਣਦਾ ਆ, ਉਹਨੂੰ ਪਤਾ ਆ। ਤੇ ਜਿਵੇਂ ਉਦਾਹਰਣ ਦੇ ਤੌਰ ਦੇ ਉੱਤੇ ਇੱਕ ਜੱਜ ਜਿਸ ਮਨੁੱਖ ਨੂੰ ਰਿਹਾ ਕਰਦਾ ਹੈ, ਉਹਦੀ ਵੀ ਪ੍ਰੋਫਾਈਲ ਵੇਖਦਾ ਹੈ, ਜਿਹਨੂੰ ਸਜ਼ਾ ਸੁਣਾਉਂਦਾ ਹੈ, ਉਹਦੀ ਵੀ ਪ੍ਰੋਫਾਈਲ ਵੇਖਦਾ ਹੈ। ਇਹਨੂੰ ਹੋਰ ਸੌਖਾ ਕਰਾਂ, ਇੱਕ ਬੱਚਾ ਸਕੂਲ ਜਾਂਦਾ ਹੈ, ਉਹ ਆਪਣੀ ਕਾਪੀ ਚੈੱਕ ਕਰਾਉਂਦਾ ਹੈ ਅਧਿਆਪਕ ਤੋਂ। ਜੇ ਤੇ ਉਸ ਕਾਪੀ ਦੇ ਵਿੱਚ ਸਾਰਾ ਕੰਮ ਬਿਲਕੁਲ ਦਰੁਸਤ ਹੋਵੇ, ਬਿਲਕੁਲ ਕਰੈਕਟ ਹੋਵੇ, ਬਿਲਕੁਲ ਠੀਕ ਹੋਵੇ, ਅਧਿਆਪਕ ਉਹਨੂੰ ਸ਼ਾਬਾਸ਼ੀ ਦਿੰਦਾ ਹੈ, ਆਪਣੇ ਕੋਲ ਬਿਠਾਉਂਦਾ ਹੈ, ਆਪਣੇ ਗਲ ਨਾਲ ਲਾਉਂਦਾ ਹੈ ਤੇ ਉਹਨੂੰ ਕਹਿੰਦਾ, ਪੁੱਤਰਾ ਤਕੜਾ ਹੋ ਜਾ। ਤੇ ਜਿਹੜਾ ਬੱਚਾ ਕਾਪੀ ਲੈ ਕੇ ਜਾਵੇ, ਉਹਦਾ ਕੰਮ ਕੰਪਲੀਟ ਨਾ ਹੋਵੇ, ਇਨਕੰਪਲੀਟ ਵਰਕ ਹੋਵੇ ਉਹਦਾ, ਉਹਨੇ ਸਹੀ ਤਰੀਕੇ ਨਾਲ ਨਾ ਲਿਖਿਆ ਹੋਵੇ, ਉਹਨੇ ਸਾਫ਼ ਸੁਥਰਾ ਨਾ ਲਿਖਿਆ ਹੋਵੇ, ਤੇ ਅਧਿਆਪਕ ਉਹਨੂੰ ਕਹਿੰਦਾ, ਜਾ ਉੱਥੇ ਬੈਠ ਜਾ ਤੇ ਦੁਬਾਰਾ ਤਿਆਰੀ ਕਰਕੇ ਆ। ਕਿਉਂਕਿ ਕਰਮ ਹੈ। ਜਿਸ ਬੱਚੇ ਨੇ ਕਰਮ ਠੀਕ ਕਰ ਲਿਆ, ਅਧਿਆਪਕ ਨੇ ਉਹਨੂੰ ਆਪਣੇ ਕੋਲ ਬਿਠਾ ਲਿਆ। ਜਿਸ ਨੇ ਨਹੀਂ ਠੀਕ ਕੀਤਾ, ਅਧਿਆਪਕ ਨੇ ਉਹਨੂੰ ਕਿਹਾ ਦੁਬਾਰਾ ਕਰ ਲੈ। ਤੇ ਗੁਰੂ ਵੀ ਇਦਾਂ ਕਰਦਾ ਹੈ, ਜਿਹਦੇ ਕਰਮ ਗੁਰੂ ਦੇ ਉਪਦੇਸ਼ ਵਰਗੇ ਹੋ ਜਾਂਦੇ ਨੇ, ਗੁਰੂ ਗਲਵੱਕੜੀ ਨਾਲ ਲਾ ਲੈਂਦਾ ਹੈ। ਤੇ ਜੇ ਕੋਈ ਗੁਨਾਹ ਕਰ ਦਿੰਦਾ ਹੈ ਤੇ ਗੁਰੂ ਕਹਿੰਦਾ, ਇੱਕ ਵਾਰ ਫਿਰ ਦਰੁਸਤ ਹੋ ਜਾ, ਫਿਰ ਮੇਰੇ ਕੋਲ ਆ ਜਾਈਂ। ਪਿਛਲੇ ਅਵਗੁਣ ਕਰੋ ਕਿਰਪਾ, ਪਿਛਲੇ ਅਵਗੁਣ ਬਖਸ਼ ਲੈ, ਪ੍ਰਭ ਆਗੈ ਮਾਰਗ ਪਾਵੈ। ਪ੍ਰਭੂ ਪਿਛਲੇ ਅਵਗੁਣ ਫਿਰ ਬਖਸ਼ ਦਿੰਦਾ ਹੈ, ਕਹਿੰਦਾ ਕੋਈ ਗੱਲ ਨਹੀਂ, ਗਲਤੀ ਇੱਕ ਵਾਰ ਹੋ ਗਈ ਹੈ, ਪਰ ਇਹਨੂੰ ਠੀਕ ਕਰ, ਦਰੁਸਤ ਕਰ, ਫਿਰ ਮੇਰੇ ਕੋਲ ਆ, ਤੈਨੂੰ ਗਲਵੱਕੜੀ ਨਾਲ ਲਾਵਾਂਗਾ। Karam milawanhaar, ਹਰ ਮਿਲਣੇ ਨੂੰ ਮਨ ਲੋਚਦਾ। Karam milawanhaar, ਜਿਨੀ ਸਖੀਏ ਪ੍ਰਭ ਪਾਇਆ। ਜਿਹੜੀਆਂ ਸਖੀਆਂ ਨੇ, ਭਾਵ ਜਿਹੜੇ ਮਨੁੱਖਾਂ ਨੇ ਪ੍ਰਭੂ ਨੂੰ ਪਾ ਲਿਆ, ਗੁਰੂ ਦੇ ਉਪਦੇਸ਼ ਨੂੰ ਸਮਝ ਲਿਆ, ਗੁਰੂ ਦੇ ਉਪਦੇਸ਼ ਤੇ ਚੱਲਣ ਲੱਗ ਪਏ, ਤੇ ਗੁਰੂ ਸਾਹਿਬ ਕਹਿੰਦੇ ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਉਹਨਾਂ ਤੋਂ ਮੈਂ ਸਦਾ ਹੀ ਬਲਿਹਾਰੇ ਜਾਂਦਾ, ਉਹਨਾਂ ਤੋਂ ਮੈਂ ਸਦਾ ਹੀ ਵਾਰੇ ਜਾਂਦਾ ਹਾਂ। ਕਿਉਂ? ਕਿਉਂਕਿ ਉਹਨਾਂ ਨੇ ਅਕਾਲ ਪੁਰਖ ਨੂੰ ਪਾ ਲਿਆ ਹੈ। ਮੈਂ ਅੱਗੇ ਵੀ ਬੇਨਤੀ ਕਰਕੇ ਗਿਆ, ਆਪਾਂ ਪੜ੍ਹਦੇ ਹਾਂ ਰੋਜ਼ ਅਰਦਾਸ ਦੇ ਵਿੱਚ ਕਹਿੰਦੇ, ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹਨਾਂ ਤੋਂ ਬਲਿਹਾਰੇ ਜਾਣ ਨੂੰ ਜੀ ਕਰਦਾ ਹੈ ਜਿਨ੍ਹਾਂ ਨੇ ਰੱਬ ਦੇ ਉਪਦੇਸ਼ ਨੂੰ, ਰੱਬ ਦੀ ਅੰਮ੍ਰਿਤਮਈ ਬੂੰਦ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲਿਆ ਹੈ ਤੇ ਸਹਾਰਾ ਬਣਾ ਲਿਆ ਹੈ। ਨਾਨਕ ਹਰ ਜੀ ਮਇਆ ਕਰ। ਨਾਨਕ ਜੀ ਕਹਿੰਦੇ, ਹੇ ਅਕਾਲ ਪੁਰਖ ਹਰੀ ਜੀ, ਮਇਆ ਕਰੋ। ਮਇਆ ਦਾ ਅਰਥ ਹੈ ਇੱਥੇ ਕਿਰਪਾ ਕਰੋ, ਬਖਸ਼ਿਸ਼ ਕਰੋ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨਹਾਰ। ਸ਼ਬਦ ਸਵਾਰਦਾ ਹੈ, ਜ਼ਿੰਦਗੀ ਨੂੰ ਸਵਾਰਦਾ ਹੈ, ਮਨੁੱਖ ਨੂੰ ਸਵਾਰਦਾ ਹੈ। ਕਿਸੇ ਦਾ ਕੋਈ ਸ਼ਬਦ ਹੀ ਕਿਹਾ ਹੁੰਦਾ ਹੈ ਨਾ ਕਿ ਜਿਹੜਾ ਮਨੁੱਖ ਨੂੰ ਚੋਰ ਤੋਂ ਭਗਤ ਬਣਾ ਦਿੰਦਾ ਹੈ, ਸਾਧ ਬਣਾ, ਕੋਈ ਸ਼ਬਦ ਹੀ ਹੈ ਨਾ। ਤੇ ਕੋਈ ਸ਼ਬਦ ਹੀ ਹੈ ਕਿ ਕਿਸੇ ਬੇਗਾਨੇ ਨੂੰ ਬੋਲੋ ਤੇ ਉਹ ਆਪਣਾ ਬਣ ਜਾਂਦਾ ਹੈ। ਕੋਈ ਸ਼ਬਦ ਹੀ ਹੈ ਕਿਸੇ ਆਪਣੇ ਨੂੰ ਬੋਲੋ ਤੇ ਉਹ ਬੇਗਾਨਾ ਬਣ ਜਾਂਦਾ ਹੈ। ਸ਼ਬਦ ਹੀ ਹੈ ਨਾ, ਬੋਲ ਚੋਂ ਨਿਕਲੇ ਹੋਏ ਅੱਖਰ ਹੀ ਨੇ ਨਾ। ਅੱਛਾ, ਇਹਨੂੰ ਏਦਾਂ ਸਮਝੀਏ, ਸ਼ਬਦ ਨੇ, ਮੰਨ ਲਓ ਮੇਰੀ ਜ਼ੁਬਾਨ ਦੇ ਵਿੱਚੋਂ ਚੰਗੇ ਸ਼ਬਦ ਨਿਕਲੇ ਤੇ ਮੈਂ ਚੰਗਾ ਬਣ ਜਾਵਾਂਗਾ, ਮਾੜੇ ਸ਼ਬਦ ਨਿਕਲਣਗੇ ਤੇ ਮੈਂ ਮਾੜਾ ਬਣ ਜਾਵਾਂਗਾ। ਜੇ ਮੈਂ ਚੰਗੇ ਸ਼ਬਦ ਨੂੰ ਸਮਝਾਂਗਾ ਤੇ ਮੇਰਾ ਸ਼ਿੰਗਾਰ ਚੰਗੇ ਸ਼ਬਦ ਹੋਏਗਾ। ਕਈ ਵਾਰ ਆਪਾਂ ਕਹਿੰਦੇ ਆ ਨਾ, ਸੁਣਿਆ ਹੋਏਗਾ ਤੁਸੀਂ ਕਿ ਫਲਾਣੇ ਪਿੰਡ ਦੇ ਵਿੱਚ ਫਲਾਣੇ ਇਨਸਾਨ ਨੂੰ ਜਿਹੜਾ ਆ ਉਹ ਪਿੰਡ ਵਾਲਿਆਂ ਨੇ ਮਿਲਣ ਵਰਤਣ ਤੋਂ ਮਨਾ ਕਰ ਦਿੱਤਾ, ਉਹਦਾ ਮੂੰਹ ਕਾਲਾ ਕਰ ਦਿੱਤਾ, ਕਿਉਂਕਿ ਉਹਦੇ ਸ਼ਬਦ ਐਸੇ ਸਨ, ਉਸ ਮਨੁੱਖ ਦੇ ਕਰਮ ਐਸੇ ਸਨ। ਤੇ ਤੁਸੀਂ ਇਹ ਵੀ ਸੁਣਿਆ ਹੋਏਗਾ ਕਿ ਫਲਾਣੇ ਪਿੰਡ ਦੇ ਵਿੱਚ ਫਲਾਣੇ ਇਨਸਾਨ ਨੂੰ ਲੋਕਾਂ ਨੇ ਸੋਨੇ ਨਾਲ ਤੋਲ ਦਿੱਤਾ, ਲੋਕਾਂ ਨੇ ਸ਼ਾਬਾਸ਼ ਦਿੱਤੀ ਹੈ, ਲੋਕਾਂ ਨੇ ਬਹੁਤ ਸਨਮਾਨ ਦੇ ਕੇ ਨਿਵਾਜਿਆ ਹੈ। ਕੀ ਸੀ? ਇੱਕ ਦੇ ਮੂੰਹ ਚੋਂ ਸ਼ਬਦ ਮਾੜੇ ਨਿਕਲੇ, ਉਹਦਾ ਸ਼ਿੰਗਾਰ ਐਸਾ ਬਣ ਗਿਆ। ਇੱਕ ਦੇ ਮੂੰਹ ਚੋਂ ਸ਼ਬਦ ਚੰਗੇ ਨਿਕਲੇ ਤੇ ਉਹਦਾ ਸ਼ਿੰਗਾਰ ਐਸਾ ਬਣ ਗਿਆ। ਤੇ ਜਿਸ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਗੁਰੂ ਦਾ ਸ਼ਬਦ ਆ ਜਾਏ ਤੇ ਉਹ ਮਨੁੱਖ ਆਪਣੇ ਆਪ ਸ਼ਿੰਗਾਰਿਆ ਜਾਂਦਾ ਹੈ। ਕਿਸੇ ਨੇ ਬੜਾ ਸਮਾਂ ਪਹਿਲਾਂ ਇੱਕ ਗੱਲ ਲਿਖੀ ਸੀ, ਕਹਿੰਦਾ ਦੁਨੀਆ ਦੇ ਉੱਤੇ ਸਭ ਤੋਂ ਸੋਹਣਾ ਮਨੁੱਖ ਕੌਣ ਹੈ?
ਸਭ ਤੋਂ ਸੋਹਣਾ ਮਨੁੱਖ ਕੌਣ ਹੈ? ਤੇ ਉਸ ਮਨੁੱਖ ਨੇ ਜਵਾਬ ਦਿੱਤਾ ਸੀ, ਦੁਨੀਆ ਦੇ ਉੱਤੇ ਸਭ ਤੋਂ ਸੋਹਣਾ ਮਨੁੱਖ ਉਹ ਹੈ ਜਿਹੜਾ ਜਿਵੇਂ ਆਇਆ ਉਵੇਂ ਉਵੇਂ ਵੱਧਦਾ ਫੁੱਲਦਾ ਗਿਆ ਤੇ ਜਿਵੇਂ ਜਿਵੇਂ ਗੁਰੂ ਨੇ, ਅਕਾਲ ਪੁਰਖ ਨੇ ਉਪਦੇਸ਼ ਦਿੱਤਾ, ਉਹੀ ਉਪਦੇਸ਼ ਕਮਾਉਂਦਾ ਗਿਆ, ਉਹੀ ਉਪਦੇਸ਼ ਧਾਰਨ ਕਰਦਾ ਗਿਆ ਤੇ ਜਿਹੜਾ ਉਹਦੇ ਹੁਕਮ ਵਿੱਚ ਜਨਮ ਲੈ ਕੇ ਆਇਆ ਤੇ ਹੁਕਮ ਵਿੱਚ ਜ਼ਿੰਦਗੀ ਗੁਜ਼ਾਰਦਾ ਰਿਹਾ, ਉਹ ਸਭ ਤੋਂ ਸੋਹਣਾ ਮਨੁੱਖ ਹੈ। ਤੇ ਉਸ ਮਨੁੱਖ ਨੇ ਅਗਲੇ ਬੰਨੇ ਲਿਖਿਆ, ਕਹਿੰਦਾ ਤੁਹਾਨੂੰ ਕੋਈ ਇਦਾਂ ਦਾ ਮਨੁੱਖ ਲੱਗਦਾ ਹੈ ਕਿ ਜਿਹੜਾ ਜਿਵੇਂ ਦਾ ਆਇਆ ਉਵੇਂ ਦਾ ਰਿਹਾ ਤੇ ਉਵੇਂ ਹੀ ਜ਼ਿੰਦਗੀ ਗੁਜ਼ਾਰਦਾ ਰਿਹਾ? ਤੁਹਾਨੂੰ ਕੋਈ ਇਵੇਂ ਦਾ ਮਨੁੱਖ ਦਿਖਦਾ ਇਸ ਦੁਨੀਆ ਦੇ ਉੱਤੇ? ਤੇ ਉਸ ਮਨੁੱਖ ਦਾ ਜਵਾਬ ਸੀ, ਕਹਿੰਦਾ ਹਾਂ, ਮੈਨੂੰ ਗੁਰੂ ਨਾਨਕ ਦਾ ਸਿੱਖ ਇਦਾਂ ਦਾ ਲੱਗਦਾ ਹੈ, ਮੈਨੂੰ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਇਦਾਂ ਦਾ ਲੱਗਦਾ ਹੈ ਕਿ ਜਿਵੇਂ ਉਹਨੇ ਪੈਦਾ ਕੀਤਾ ਹੈ ਉਵੇਂ ਹੀ ਉਹ ਰਹਿੰਦਾ ਹੈ ਤੇ ਜਿਵੇਂ ਜਿਵੇਂ ਗੁਰੂ ਉਪਦੇਸ਼ ਦਿੰਦਾ ਹੈ ਉਵੇਂ ਉਵੇਂ ਉਪਦੇਸ਼ ਜਿਉ ਕੇ ਆਪਣੀ ਜ਼ਿੰਦਗੀ ਜਿਉਂਦਾ ਰਹਿੰਦਾ ਹੈ। ਤੇ ਇਸ ਕਰਕੇ ਮੈਨੂੰ ਸਭ ਤੋਂ ਸੋਹਣਾ ਗੁਰੂ ਨਾਨਕ ਦਾ ਸਿੱਖ ਲੱਗਦਾ ਹੈ, ਗੁਰੂ ਨਾਨਕ ਦਾ ਖਾਲਸਾ ਲੱਗਦਾ ਹੈ। ਇਹ ਹੈ ਸ਼ਬਦ ਸਵਾਰਨਹਾਰ, ਸ਼ਬਦ ਸਵਾਰ ਦਿੰਦਾ ਹੈ। ਜਦੋਂ ਮਾਇਆ ਹੋ ਜਾਏ, ਕਿਰਪਾ ਹੋ ਜਾਏ, ਤੇ ਫਿਰ ਗੁਰੂ ਕਹਿੰਦੇ ਜਦੋਂ ਸ਼ਬਦ ਦਾ ਸ਼ਿੰਗਾਰ ਬਣ ਜਾਏ। ਅੱਜ ਕੱਲ੍ਹ ਤੁਸੀਂ ਵੇਖੋ ਪੇੜ ਪੌਦੇ ਕਿੰਨੇ ਸੋਹਣੇ ਲੱਗਦੇ ਨੇ। ਕਿਉਂ? ਕਿਉਂਕਿ ਉਹਨਾਂ ਦੀਆਂ ਜੜ੍ਹਾਂ ਵਿੱਚ ਪਾਣੀ ਚਲਾ ਗਿਆ, ਉਹ ਹਰੇ ਭਰੇ ਹੋ ਗਏ। ਤੇ ਜਦੋਂ ਮਨੁੱਖ ਦੀ ਜ਼ਿੰਦਗੀ ਵਿੱਚ ਅੰਮ੍ਰਿਤ ਦਾ ਰਸ ਆ ਜਾਏਗਾ ਨਾ, ਅੰਮ੍ਰਿਤ ਦੀਆਂ ਬੂੰਦਾਂ ਪੈ ਜਾਣਗੀਆਂ ਤੇ ਮਨੁੱਖ ਸਵਾਰਿਆ ਜਾਏਗਾ। ਤੇ ਗੁਰੂ ਸਾਹਿਬ ਅੱਗੇ ਕਹਿੰਦੇ ਸਾਵਣ ਤਿਨਾ ਸੁਹਾਗਣੀ, ਸਾਵਣ ਉਹਨਾਂ ਸੁਹਾਗਣੀਆਂ ਦੇ ਲਈ ਹੈ, ਭਾਵ ਉਹਨਾਂ ਸੁਹਾਗ ਭਰਿਆਂ ਜੀਵ ਇਸਤਰੀਆਂ ਦੇ ਲਈ ਹੈ ਜਿਨ੍ਹਾਂ ਨੇ ਕੀ ਕੀਤਾ ਹੈ, RAM ਨਾਮ ਉਰਹਾਰ, ਜਿਨ੍ਹਾਂ ਨੇ RAM ਦਾ ਨਾਮ, ਅਕਾਲ ਪੁਰਖ ਦਾ ਨਾਮ ਆਪਣੇ ਹਿਰਦੇ ਦਾ ਸ਼ਿੰਗਾਰ ਬਣਾ ਲਿਆ ਹੈ। ਸਾਵਣ ਤਿਨਾ ਸੁਹਾਗਣੀ ਜਿਨ RAM ਨਾਮ ਉਰਹਾਰ। ਕਿਸੇ ਇਸਤਰੀ ਨੇ ਬਹੁਤ ਸੋਹਣਾ ਸ਼ਿੰਗਾਰ ਕੀਤਾ ਹੋਵੇ, ਹਾਰ ਪਾਇਆ ਹੋਵੇ, ਗਹਿਣਾ ਗੱਟਾ ਪਾਇਆ ਹੋਵੇ, ਤੇ ਆਪਾਂ ਲੋਕ ਕਹਿੰਦੇ ਨੇ ਕਿ ਇਹ ਕਿੰਨਾ ਜੱਚ ਰਿਹਾ ਹੈ ਇਹਨੂੰ ਇਹ ਸ਼ਿੰਗਾਰ ਕੀਤਾ ਹੋਇਆ। ਕਿਸੇ ਮਨੁੱਖ ਨੇ ਬਹੁਤ ਸੋਹਣੀ ਦਸਤਾਰ ਸਜਾਈ ਹੋਵੇ, ਬਹੁਤ ਸੋਹਣੇ ਵਸਤਰ ਪਾਏ ਹੋਣ, ਤੇ ਆਪਾਂ ਕਹਿੰਦੇ ਕਿ ਇਸ ਮਨੁੱਖ ਨੂੰ ਕਿੰਨਾ ਸੋਹਣਾ ਦਸਤਾਰਾ ਸਜ ਰਿਹਾ ਹੈ, ਕਿੰਨਾ ਸੋਹਣਾ ਇਸ ਦਾ ਪਹਿਰਾਵਾ ਜੱਚ ਰਿਹਾ ਹੈ, ਉਹਨੇ ਬਾਹਰੀ ਸ਼ਿੰਗਾਰ ਕੀਤਾ। ਤੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਉੱਤੇ ਗੁਰੂ ਦੇ ਸ਼ਬਦ ਦਾ ਹਾਰ ਪਾ ਲਿਆ, ਉਹ ਮਨੁੱਖ ਕਿੰਨੇ ਸੋਹਣੇ ਹੋਣਗੇ ਭਲਾ। ਤੇ ਕਹਿੰਦੇ ਉਹ ਸਦਾ ਸੁਹਾਗਣਾ ਨੇ, ਉਹ ਮਨੁੱਖ ਸਦਾ ਗੁਰੂ ਦੇ ਨਾਲ, ਸਦਾ ਗੁਰੂ ਉਪਦੇਸ਼ ਦੇ ਨਾਲ ਜੁੜੇ ਰਹਿੰਦੇ ਨੇ। ਕਿਹੜੇ? ਜਿਹੜੇ ਗੁਰੂ ਦੇ ਨਾਮ ਦਾ ਸ਼ਿੰਗਾਰ ਕਰ ਲੈਂਦੇ ਨੇ ਤੇ ਗੁਰੂ ਦੇ ਨਾਮ ਦਾ ਹਾਰ ਆਪਣੇ ਮਨ ਦੇ ਉੱਤੇ ਪਾ ਲੈਂਦੇ ਨੇ। ਗੁਰੂ ਸਾਹਿਬ ਬਖਸ਼ਿਸ਼ ਕਰਨ, ਕਿਰਪਾ ਕਰਨ।
ਗੁਰੂ ਦਾ ਉਪਦੇਸ਼ ਸਾਡੀ ਜ਼ਿੰਦਗੀ ਦਾ ਆਸਰਾ ਬਣ ਸਕੇ, ਸਾਚਾ ਨਾਮ ਆਧਾਰ ਸਾਡਾ ਬਣ ਸਕੇ ਤੇ ਅਸੀਂ ਗੁਰੂ ਦੇ ਸ਼ਬਦ, ਗੁਰੂ ਦੇ ਉਪਦੇਸ਼ ਨਾਲ ਸ਼ਿੰਗਾਰ ਕਰ ਸਕੀਏ। ਵਿਚਾਰਾਂ ਕਰਦਿਆਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਮੇਰੀਆਂ, ਉਪਦੇਸ਼ ਗੁਰੂ ਦਾ ਜਾਣ ਕੇ ਹੋਰਨਾਂ ਤੱਕ ਪਹੁੰਚਾਉਣ ਦਾ ਯਤਨ ਕਰਨਾ। ਆਓ, ਜਿਤਨਾ ਸਮਾਂ ਭਾਈ ਸਾਹਿਬ ਦੇਗ ਵਰਤਾਉਂਦੇ ਹਨ, ਉਤਨੀ ਦੇਰ ਤੱਕ ਆਪਾਂ ਰਲ ਮਿਲ ਕੇ ਬਾਣੀ ਦਾ ਜਿਹੜਾ ਆ ਜਾਪ ਕਰਦੇ ਹਾਂ। ਗੁਰੂ ਸਾਹਿਬ ਕਿਰਪਾ। ਠੀਕ ਹੈ ਜੀ। ਭਾਈ ਸਾਹਿਬ ਦਾ ਹੁਕਮ ਹੈ ਕਿ ਇੱਕ ਵਾਰ ਮਹੀਨਾ ਫਿਰ ਪੜ੍ਹ ਦਈਏ। ਧੰਨ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਬਿਖਿਆ ਰੰਗ ਕੁੜਾਵਿਆ, ਦਿਸਣ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣਹਾਰ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ, Karam milawanhaar। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਣਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।